ਇਹ ਅੰਮ੍ਰਿਤਸਰ ਸਾਹਿਬ ਦੇ ਪੰਜਾਂ ਸਰੋਵਰਾਂ ਦੇ ਜਲ ਦੀ ਗਾਗਰ ਹਰ ਸਾਲ ਦੀ ਤਰ੍ਹਾਂ ਐਰਕੀ ਅੱਠਵਾਂ ਸਾਲ ਹੈ। ਇਹ ਤਖਤ ਸ੍ਰੀ ਪਟਨਾ ਸਾਹਿਬ ਦੇ ਤਖਤ ਸਾਹਿਬ ਦੇ ਇਸ਼ਨਾਨ ਲਈ ਲੈ ਕੇ ਆਏ ਹਾਂ ਜੀ। ਅਸੀਂ ਬਾਬਾ ਬੁੱਢਾ ਸਾਹਿਬ ਦੀ ਦਸਵੀਂ ਪੀੜ੍ਹੀ ਹਾਂ ਜੀ। ਬਾਬਾ ਬੁੱਢਾ ਸਾਹਿਬ ਦੇ ਚਾਰ ਸੌ ਪੁੱਤਰ ਹੋਏ ਨੇ। ਇਹਦਾ ਇਸ਼ਨਾਨ ਅੱਜ ਰਾਤ ਨੂੰ ਬਾਰਾਂ ਵਜੇ ਅਸੀਂ ਤਖਤ ਸਾਹਿਬ ਤੇ ਇਹ ਲੈ ਕੇ ਜਾ ਰਹੇ ਹਾਂ। ਉੱਥੇ ਪਹੁੰਚ ਜਾ ਕੇ ਸੰਗਤਾਂ ਦਰਸ਼ਨ ਕਰਨਗੀਆਂ, ਇਹਦੇ ਇਤਿਹਾਸ ਤੋਂ ਜਾਣੂ ਹੋਣਗੀਆਂ।
Daily Post Punjab Haryana Himachal ਲਗਾਤਾਰ ਸ੍ਰੀ ਪਟਨਾ ਸਾਹਿਬ ਤੋਂ ਤੁਹਾਨੂੰ ਉਹ ਰੰਗ ਦਿਖਾ ਰਿਹਾ, ਅਲੌਕਿਕ ਰੰਗ ਜਿਹੜੇ ਇਸ ਧਰਤੀ ਤੇ ਸੰਗਤਾਂ ਪਹੁੰਚ ਰਹੀਆਂ ਨੇ, ਨਤਮਸਤਕ ਹੋ ਰਹੀਆਂ ਨੇ। ਉਹ ਹਰ ਥਾਂ ਦੇ ਦਰਸ਼ਨ ਅਸੀਂ ਤੁਹਾਨੂੰ ਕਰਵਾ ਰਹੇ ਹਾਂ ਜਿੱਥੇ ਕਦੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਮੁਬਾਰਕ ਚਰਨ ਪਾਏ ਸਨ। ਸੋ ਅੱਜ ਇਸ ਧਰਤੀ ਦੇ ਉੱਤੇ ਇੱਕ ਖਾਸ ਸੰਗਤ ਵੀ ਪਹੁੰਚੀ ਹੋਈ ਹੈ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਉਹ ਨਾਮ ਜਿਹਦਾ ਮਨ ਦੇ ਵਿੱਚ ਹੀ ਜ਼ਿਕਰ ਆਵੇ ਤਾਂ ਸਿਰ ਅਦਬ ਦੇ ਨਾਲ ਝੁਕ ਜਾਂਦਾ ਹੈ। ਬਾਬਾ ਬੁੱਢਾ ਸਾਹਿਬ ਜੀ ਦੇ ਵੰਸ਼ ਦੇ ਵਿੱਚੋਂ, ਉਹਨਾਂ ਦੀ ਦਸਵੀਂ ਪੀੜ੍ਹੀ ਦੇ ਵਿੱਚੋਂ ਇਸ ਧਰਤੀ ਦੇ ਉੱਤੇ ਬਾਬਾ ਨਿਰਮਲ ਸਿੰਘ ਜੀ ਪਹੁੰਚੇ ਨੇ, ਖਾਸ ਇੱਕ ਜਲ ਦੀ, ਅੰਮ੍ਰਿਤ ਦੀ ਗਾਗਰ ਲੈ ਕੇ। ਸੋ ਗਾਗਰ ਕਿੱਥੋਂ ਪਹੁੰਚੀ ਹੈ, ਉਹਨਾਂ ਉਸ ਗਾਗਰ ਦੇ ਵਿੱਚ ਕਿੰਨੇ ਸਰੋਵਰਾਂ ਦਾ ਪਾਣੀ ਹੈ ਤੇ ਕੀ ਕੁਝ ਹੋਵੇਗਾ ਅੱਜ ਖਾਸ, ਉਸ ਨੂੰ ਲੈ ਕੇ ਬਾਬਾ ਨਿਰਮਲ ਸਿੰਘ ਜੀ ਹੁਣਾਂ ਦੇ ਨਾਲ ਗੱਲ ਕਰ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਬਾਬਾ ਜੀ, ਅਸੀਂ ਦੇਖ ਰਹੇ ਹਾਂ ਜਲ ਦੀ ਗਾਗਰ ਤੁਸੀਂ ਲੈ ਕੇ ਪਹੁੰਚੇ ਹੋ, ਕਿੱਥੋਂ ਆਏ ਹੋ?
ਜੀ ਕੀ ਫਤਿਹ ਜੀ। ਅਸੀਂ ਅੰਮ੍ਰਿਤਸਰ ਸਾਹਿਬ ਦੇ ਪੰਜਾਂ ਸਰੋਵਰਾਂ ਦੇ ਜਲ ਦੀ ਗਾਗਰ ਹਰ ਸਾਲ ਦੀ ਤਰ੍ਹਾਂ ਐਰਕੀ ਅੱਠਵਾਂ ਸਾਲ ਹੈ। ਇਹ ਤਖਤ ਸ੍ਰੀ ਪਟਨਾ ਸਾਹਿਬ ਦੇ ਤਖਤ ਸਾਹਿਬ ਦੇ ਇਸ਼ਨਾਨ ਲਈ ਲੈ ਕੇ ਆਏ ਹਾਂ ਜੀ। ਇਹ ਸਿੰਘ ਸਾਹਿਬ ਵੱਲੋਂ ਸਾਨੂੰ ਅੱਠ ਪਿਛਲੇ ਅੱਠਾਂ ਸਾਲਾਂ ਤੋਂ ਹੁਕਮ ਸੀ ਵੀ ਇੱਥੇ ਵੀ ਲੈ ਕੇ ਆਇਆ ਕਰੋ, ਕਿਉਂਕਿ ਬਾਰਾਂ ਤੇਰਾਂ ਸਾਲ ਤੋਂ ਤਖਤ ਸ੍ਰੀ ਹਜੂਰ ਸਾਹਿਬ ਸੇਵਾ ਲੱਗਦੀ ਹੈ, ਉੱਥੇ ਗਾਗਰ ਖੜੀਦੀ ਹੈ। ਦਾਸ ਬਾਬਾ ਬੁੱਢਾ ਸਾਹਿਬ ਦੀ ਅੰਸ਼ ਬੰਸ ਪ੍ਰੋਫੈਸਰ ਬਾਬਾ ਨਿਰਮਲ ਸਿੰਘ ਰੰਧਾਵਾ, ਸੁਪੁੱਤਰ ਸੰਤ ਅਮਰੀਕ ਸਿੰਘ ਰੰਧਾਵਾ, ਮੁਖੀ ਸੰਪਰਦਾ ਬਾਬਾ ਬੁੱਢਾ ਵੰਸ਼ ਗੁਰੂ ਕੇ ਹਾਲੀ ਰੰਧਾਵੇ ਗੁਰੂ ਕੇ ਵਡਾਲੀ ਛਾਟਾ ਸਾਹਿਬ ਤੋਂ। ਸੋ ਨਾਲ ਗਾਗਰੀ ਸਿੰਘ ਆਏ ਨੇ।
ਤੁਸੀਂ ਕਿੰਨਵੇਂ ਵੰਸ਼ ਦੇ ਵਿੱਚੋਂ ਬਾਬਾ ਬੁੱਢਾ ਸਾਹਿਬ ਜੀ ਦੇ?
ਅਸੀਂ ਬਾਬਾ ਬੁੱਢਾ ਸਾਹਿਬ ਦੀ ਦਸਵੀਂ ਪੀੜ੍ਹੀ ਹਾਂ ਜੀ। ਬਾਬਾ ਬੁੱਢਾ ਸਾਹਿਬ ਦੇ ਚਾਰ ਸੌ ਪੁੱਤਰ ਹੋਏ ਨੇ। ਵੱਡੇ ਬਾਬਾ ਸੁਧਾਰੀ ਸਾਹਿਬ ਜੀ, ਬਾਬਾ ਭਿਖਾਰੀ ਸਾਹਿਬ ਜੀ, ਬਾਬਾ ਮਹਿਮੂ ਸਾਹਿਬ ਜੀ, ਬਾਬਾ ਭਾਨਾ ਸਾਹਿਬ ਜੀ। ਸਾਡੇ ਵੱਡਿਆਂ ਨੂੰ ਬਾਬਾ ਸੁਧਾਰੀ ਸਾਹਿਬ ਨੂੰ ਘਣੀ ਕੇ ਬਾਂਗਰ ਤੋਂ ਪੰਜ ਪਾਤਸ਼ਾਹ ਉਸ ਵੇਲੇ ਗੁਰੂ ਕੀ ਵਡਾਲੀ ਲਏ ਜਦੋਂ ਛੇਵੇਂ ਪਾਤਸ਼ਾਹ ਨੇ ਪ੍ਰਕਾਸ਼ ਲਿਆ। ਉੱਥੇ ਫਿਰ ਉਹਨਾਂ ਕੋਲ ਹਲ ਵਾਇਆ ਤੇ ਉਹਨਾਂ ਨੂੰ ਗੁਰੂ ਕੇ ਹਾਲੀ ਤੇ ਨਾਲੇ ਪੰਜਾਂ ਖੂਹਾਂ ਦੀ ਸੇਵਾ ਤੇ ਜ਼ਮੀਨ ਦੇ ਕੇ ਆਪ ਅੰਮ੍ਰਿਤਸਰ ਮਹਾਰਾਜ ਤਿੰਨ ਸਾਲ ਬਾਅਦ ਚਲੇ ਗਏ। ਸੋ ਦਾਸ ਉਹਨਾਂ ਦੀ ਦਸਵੀਂ ਪੀੜ੍ਹੀ ਹੈ।
ਠੀਕ ਹੈ ਬਾਬਾ ਜੀ, ਤੁਸੀਂ ਵੀ ਅੰਮ੍ਰਿਤਸਰ ਤੋਂ ਹੀ ਹੋ?
ਹਾਂਜੀ, ਅੰਮ੍ਰਿਤਸਰ ਤੋਂ ਹੀ।
ਤੁਸੀਂ ਵੀ ਨਾਲ ਹੀ ਆਏ?
ਇਕੱਠੇ ਆਈਦਾ ਸਾਰੇ, ਸਾਰੇ ਜਥਾ ਇਕੱਠਾ ਆਉਂਦਾ ਜੀ।
ਠੀਕ ਹੈ ਜੀ। ਬੜਾ ਮੁਸ਼ਕਿਲ ਹੈ ਗਾਗਰ ਨੂੰ ਚੁੱਕ ਕੇ ਰੱਖਣਾ। ਸੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਜਮੇਰ ਸਿੰਘ ਭੈਲ, ਸੰਪਰਦਾ ਬਾਬਾ ਬੁੱਢਾ ਸਾਹਿਬ ਜੀ ਦੀ ਅੰਸ਼ ਬੰਸ ਦੇ ਨਾਲ ਗਾਗਰੀ ਜਥੇ ਵਿੱਚ ਮੈਂਬਰ। ਦਾਸ ਬਾਰਾਂ ਸਾਲ ਤੋਂ ਇਹ ਗਾਗਰ ਤਖਤ ਸ੍ਰੀ ਪਟਨਾ ਸਾਹਿਬ, ਸ੍ਰੀ ਹਜੂਰ ਸਾਹਿਬ ਅਤੇ ਗਵਾਲੀਅਰ ਸਾਹਿਬ ਬਾਬਾ ਬੁੱਢਾ ਸਾਹਿਬ ਦੀ ਅੰਸ਼ ਬੰਸ ਪ੍ਰੋਫੈਸਰ ਨਿਰਮਲ ਸਿੰਘ ਦੀ ਅਗਵਾਈ ਹੇਠ ਤਖਤ ਇਸ਼ਨਾਨ ਤੇ ਜਾਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਨਿਰਮਲ ਸਿੰਘ ਜੀ, ਤੁਸੀਂ ਦੱਸਣ ਦੀ ਕੋਸ਼ਿਸ਼ ਕਰੋਗੇ ਗਾਗਰ ਨੂੰ ਕਿਵੇਂ ਲੈ ਕੇ ਆਏ ਹੋ ਤੁਸੀਂ, ਇੱਥੇ ਕਿਵੇਂ ਬੋੜੇ ਹੋ?
ਇੱਥੇ ਗਾਗਰ ਨੂੰ ਅਸੀਂ ਬਾਈ ਰੇਲ ਹੀ ਲੈ ਕੇ ਆਉਣੇ ਆ ਜੀ, ਕਿਉਂਕਿ ਬੜਾ ਪੈਂਡਾ ਲੰਬਾ ਹੈ ਤੇ ਇਹ ਅਸੀਂ ਪਹਿਲੋਂ ਚਾਰ ਮਹੀਨੇ ਪਹਿਲਾਂ ਹੀ ਬੁੱਕ ਕਰਵਾ ਲਈ ਦੀਆਂ ਟਿਕਟਾਂ। ਏਸੀ ਦੇ ਵਿੱਚ ਬੜੇ ਸਤਿਕਾਰ ਨਾਲ ਲਈਦਾ, ਕਿਉਂਕਿ ਸਤਿਕਾਰ ਨਾਲ ਹੀ ਭਰੀ ਜਾਂਦੀ ਆ। ਦਸ ਘੰਟੇ ਲੱਗਦੇ ਨੇ ਭਰਨ 'ਚ ਤੇ ਫਿਰ ਹਰਮੰਦਰ ਸਾਹਿਬ ਤੋਂ ਅਰਦਾਸ ਹੁੰਦੀ ਆ, ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਹੁੰਦੀ ਆ ਤੇ ਰੇਲ ਤੇ ਲੈ ਕੇ ਆਉਣੇ ਆ ਜੀ। ਇੱਥੇ ਭੂਰੀ ਵਾਲੇ ਮਹਾਂਪੁਰਸ਼ਾਂ ਦੇ ਇੱਥੇ ਆਣ ਕੇ ਸਾਨੂੰ ਇਹ ਰਿਹਾਇਸ਼ ਦਿੰਦੇ ਨੇ, ਤਖਤ ਸਾਹਿਬ ਵਾਲੇ ਵੀ ਦਿੰਦੇ ਨੇ ਰਿਹਾਇਸ਼, ਪਰ ਇੱਥੇ ਬੜੇ ਸਤਿਕਾਰ ਨਾਲ ਸਾਨੂੰ ਰਿਹਾਇਸ਼ ਦੇ ਕੇ ਬੜਾ ਗਾਗਰ ਦਾ ਸਤਿਕਾਰ ਮਹਾਂਪੁਰਸ਼ ਕਰਦੇ ਨੇ।
ਬਾਬਾ ਜੀ, ਇਹ ਅੰਮ੍ਰਿਤ ਦੇ ਨਾਲ ਕਦੋਂ ਇਸ਼ਨਾਨ ਕਰਵਾਇਆ ਜਾਵੇਗਾ?
ਇਹਦਾ ਇਸ਼ਨਾਨ ਅੱਜ ਰਾਤ ਨੂੰ ਬਾਰਾਂ ਵਜੇ ਅਸੀਂ ਤਖਤ ਸਾਹਿਬ ਤੇ ਇਹ ਲੈ ਕੇ ਜਾ ਰਹੇ ਹਾਂ। ਉੱਥੇ ਪਹੁੰਚ ਜਾ ਕੇ ਸੰਗਤਾਂ ਦਰਸ਼ਨ ਕਰਨਗੀਆਂ, ਇਹਦੇ ਇਤਿਹਾਸ ਤੋਂ ਜਾਣੂ ਹੋਣਗੀਆਂ ਤੇ ਤਿੰਨ ਵਜੇ ਇਸ਼ਨਾਨ ਅੱਜ ਹੋਵੇਗਾ। ਪ੍ਰਕਾਸ਼ ਦਿਹਾੜਾ ਮਹਾਰਾਜ ਦਾ ਇਹ ਚਾਰ ਸੌ ਸਤਵੰਜਾ ਤਿੰਨ ਸੌ ਤਿੰਨ ਸੌ ਸਤਵੰਜਾ ਸਾਲ ਆ ਰਿਹਾ। ਬੜੀ ਖੁਸ਼ੀ ਹੈ ਕਿ ਸਾਨੂੰ ਇਹ ਇਹ ਉਦੋਂ ਤੋਂ ਸੇਵਾ ਮਿਲੀ ਸੀ ਜਦੋਂ ਤੋਂ ਤਿੰਨ ਸੌ ਸਾਲਾਂ ਸੀ ਤੇ ਅੱਜ ਸੱਤਵੇਂ ਸੱਤਵੀਂ ਗਾਗਰ ਸਾਡੀ ਸੱਚੇ ਪਾਤਸ਼ਾਹ ਕਿਰਪਾ ਕਰ ਰਿਹਾ ਹੈ। ਸਾਨੂੰ ਬੜੀ ਖੁਸ਼ੀ ਹੈ। ਮਾਤਾ ਗੁਜਰੀ ਸਾਹਿਬ ਦੇ ਖੂਹ ਅੰਦਰ ਉਹਦੀਆਂ ਦੋ ਗਾਗਰਾਂ ਸਾਨੂੰ ਚੁਕਾਉਣਗੇ, ਫਿਰ ਇਹਨੂੰ ਉੱਚੇ ਮਿਲਾਉਣਗੇ ਤੇ ਤਖਤ ਸਾਹਿਬ ਦਾ ਇਸ਼ਨਾਨ ਹੋਗਾ। ਸਿੰਘ ਸਾਹਿਬ ਕਰਾਉਣਗੇ ਇਸ਼ਨਾਨ ਵਿੱਚ ਕੱਚੀ ਲੱਸੀ ਦੀ ਬਣਾ ਕੇ, ਫਿਰ ਸੰਗਤਾਂ ਸਾਨੂੰ ਵਾਪਸ ਦਿੰਦੇ ਥੋੜਾ ਜਿਹਾ, ਫਿਰ ਸੰਗਤਾਂ ਨੂੰ ਅਸੀਂ ਵੰਡਦੇ ਹਾਂ। ਤੇ ਇਤਿਹਾਸ ਦੱਸਦਾ ਵੀ ਆਪ ਜਾ ਕੇ ਇਸ਼ਨਾਨ ਕਰੋ ਪੰਜਾਂ ਸਰੋਵਰਾਂ 'ਚ। ਸੰਤ ਪੰਜ ਸਰੋਵਰ ਜਿਹੜੇ ਨੇ ਉਹਨਾਂ ਦੇ ਨਾਂ ਨੇ ਸ੍ਰੀ ਸੰਤੋਖਸਰ ਸਾਹਿਬ, ਸ੍ਰੀ ਰਾਮਸਰ ਸਾਹਿਬ, ਸ੍ਰੀ ਬਿਬੇਕਸਰ ਸਾਹਿਬ, ਸ੍ਰੀ ਕੌਲਸਰ ਸਾਹਿਬ ਅਤੇ ਸ੍ਰੀ ਅੰਮ੍ਰਿਤਸਰ ਸਾਹਿਬ। ਸਰੋਵਰ ਦਾ ਨਾਮ ਅੰਮ੍ਰਿਤਸਰ ਆ, ਜਿਹਦੇ ਵਿੱਚ ਹਰਿਮੰਦਰ ਆ। ਸੋ ਸਰੋਵਰ ਦੇ ਨਾਂ ਤੇ ਮਹਾਰਾਜ ਨੇ ਇਹ ਪੰਜ ਸਰੋਵਰ ਨੇ ਤੇ ਇਹਨਾਂ ਸਰੋਵਰਾਂ ਤੋਂ ਇਸ਼ਨਾਨ ਦੀ ਬੜੀ ਖੁਸ਼ੀ ਹੈ ਸਾਰੀ ਸੰਗਤ ਨੂੰ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਤਿੰਨ ਸੌ ਸੱਤਵੇਂ ਸਤਵੰਜੇ ਪ੍ਰਕਾਸ਼ ਦਿਹਾੜੇ ਲੱਖ ਲੱਖ ਵਧਾਈਆਂ ਤੇ ਡੇਲੀ ਪੋਸਟ ਦੀ ਅਸੀਂ ਅਰਦਾਸ ਕਰਦੇ ਸਦਾ ਚੜ੍ਹਦੀ ਕਲਾ 'ਚ ਰਵੇ।
ਵਾਕਈ ਚੜ੍ਹਦੀ ਕਲਾ 'ਚ ਰਹਿਣ ਉਹ ਲੋਕ, ਚੜ੍ਹਦੀ ਕਲਾ 'ਚ ਰਵੇ ਉਹ ਖਲਕਤ, ਚੜ੍ਹਦੀ ਕਲਾ 'ਚ ਰਹਿਣ ਉਹ ਸੰਗਤਾਂ ਜਿਹੜੀਆਂ ਇਸ ਜ਼ਰਖੇਜ਼ ਧਰਤੀ ਤੇ ਪਹੁੰਚੀਆਂ ਨੇ, ਦਰਸ਼ਨ ਹੋਏ ਨੇ, ਸੁਭਾਗ ਪ੍ਰਾਪਤ ਹੋਇਆ। ਸੋ ਗੁਰੂ ਦੀ ਨਗਰੀ ਸਿਫਤੀ ਦੇ ਘਰ ਅੰਮ੍ਰਿਤਸਰ ਤੋਂ ਪਹੁੰਚੇ ਨੇ ਜਲ ਦੀ ਗਾਗਰ ਲੈ ਕੇ ਪੰਜ ਸਰੋਵਰਾਂ ਦਾ ਅੰਮ੍ਰਿਤ, ਜਦੋਂ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਰਾਤ ਵੇਲੇ ਅੱਜ ਜਦੋਂ ਇਸ਼ਨਾਨ ਕਰਵਾਇਆ ਜਾਵੇਗਾ, ਉੱਥੇ ਮਿਲਾਇਆ ਜਾਵੇਗਾ। ਸੋ ਅੰਮ੍ਰਿਤ ਦਰਸ਼ਨ ਕਰਨ ਦੇ ਲਈ ਲੋਕ ਵੀ ਪਹੁੰਚਣਗੇ, ਸੰਗਤਾਂ ਵੀ ਪਹੁੰਚਣਗੇ, ਰੱਖਿਆ ਜਾਵੇਗਾ। ਸੋ ਇਹ ਖਾਸ ਤਸਵੀਰਾਂ ਤੁਸੀਂ ਦੇਖਿਆ, ਬਾਬਾ ਬੁੱਢਾ ਸਾਹਿਬ ਜੀ ਦੇ ਦਸਵੀਂ ਪੀੜ੍ਹੀ ਦੇ ਜਿਹੜੇ ਵੰਸ਼ ਨੇ ਬਾਬਾ ਨਿਰਮਲ ਸਿੰਘ ਜੀ ਦੇ ਨਾਲ ਖਾਸ ਗੱਲਾਂ ਕੀਤੀਆਂ। ਸ੍ਰੀ ਪਟਨਾ ਸਾਹਿਬ ਤੋਂ ਵੀਡੀਓ ਜਰਨਲਿਸਟ ਸੁਮਿਤ ਕਲੇਰ ਦੇ ਨਾਲ ਮੈਂ ਮਨਪ੍ਰੀਤ ਕੌਰ, Daily Post Punjab, Haryana, Himachal.